ਕੁਈ ਨੈਤਿਕਤਾ ਹੁੰਦੀ ਆ ਤੁਸੀਂ ਜਿੱਤ ਗਏ ਹੋ ਤੱਕੇ ਨਾ ਜਿੱਤ ਗਏ ਹੋ ਜਿਹੜੀ ਤੁਹਾਡੀ ਬੁਗਲਾਟ ਆ ਦਿਖਾਉਂਦੀ ਐ ਕਿ ਤੁਸੀਂ ਤੁਹਾਡੇ ਦਿਲ ਚੋਂ ਸੈਟੀਸਫੈਕਸ਼ਨ ਨਹੀਂ ਹੋਈ ਜਿੱਤਣ ਦੀ ਕਿਉਂਕਿ ਤੁਹਾਨੂੰ ਪਤਾ ਕਿਵੇਂ ਜਿੱਤਿਓ ਇਸ ਕਰਕੇ ਤੁਸੀਂ ਸੋਚਦੇ ਹੋ ਕਿ ਇਕਾਲੀ ਵਰਕਰਾਂ ਦੇ ਉੱਤੇ ਅਸੀਂ ਪਰਚੇ ਦੋਗੇ ਇਹਨਾਂ ਨੇ ਸਾਰੇ ਪਿੰਡਾਂ ਵਿੱਚ ਰੇਡਾਂ ਮਾਰੀਆਂ ਪਿਛਲੇ ਦੋ ਦਿਨਾਂ ਚ ਉਹਨੇ ਉੱਥੇ ਘਰਾਂ ਚੋਂ ਲੋਕਾਂ ਨੂੰ ਭਜਾਇਆ ਲੇਡੀਜ਼ ਨੂੰ ਭਜਾਇਆ ਬੱਚਿਆਂ ਨੂੰ ਭਜਾਇਆ ਅਦਾਲਤ ਨੇ ਐਸੇ ਅਦਾਲਤ ਜਿਹੜੇ ਐਸੇ ਅਦਾਲਤ ਨੇ ਉੱਪ ਐਸਐਚਓ ਨੂੰ ਝਾੜ ਪਾਈ ਕੀ ਆ ਕੋਈ ਕਾਨੂੰਨ ਹੈ ਬਗੈਰ ਕਿਸੇ ਚੀਜ਼ ਦੇ ਬੰਦੇ ਚੱਕੇ ਜਾਂਦੇ ਆ ਐਫਆਈਆਰ ਕਿਤੇ ਦੀ ਲਿਖ ਦਿੰਦੇ ਆ ਆ ਤਾਂ ਇਹ ਮਿਸ਼ਨ ਤੇ ਲੱਗੇ ਆ ਜਿਵੇਂ ਇਹਨਾਂ ਨੇ ਪੂਰੀ ਜ਼ਿੰਦਗੀ ਰਾਜ ਕਰਨ ਇੰਨਾ ਕਹਿਣਾ ਚਾਹਣਾ ਆ ਆ ਜਿਹੜਾ ਪੰਜਾਬ ਸਰਕਾਰ ਕਰ ਰਹੀ ਹੈ ਪੰਜਾਬ ਪੁਲਿਸ ਕਰ ਰਹੀ ਹੈ ਮੈਨੂੰ ਲੱਗਦਾ ਹੈ ਹਿੰਦੁਸਤਾਨ ਵਿੱਚ ਐ ਜੀਆਂ ਧਜੀਆਂ ਕਾਨੂੰਨ ਦੀਆਂ ਕਿਸੇ ਨੇ ਨਹੀਂ ਉਡਾਈਆਂ ਜਿੰਨੀਆਂ ਪੰਜਾਬ ਦੀ ਪੁਲਿਸ ਨੇ ਉਡਾਈਆਂ ਮੈਂ ਪੰਜਾਬ ਪੁਲਿਸ ਨੂੰ ਬੇਨਤੀ ਕਰਨਾ ਚਾਹਣਾ ਹੈ ਆ ਬਾਹਰਲੇ ਲੁਟੇਰਿਆਂ ਦੇ ਕਹਿਣ ਤੇ ਜੋ ਕੰਮ ਕਰ ਰਹੇ ਹੋ ਬਹੁਤ ਬੁਰਾ ਕਰ ਰਹੇ ਹੋ ਤੇ ਜਿਹੜੇ ਲੋਕ ਜਿਹੜੇ ਅਫਸਰ ਆ ਹਿੱਸਾ ਪਾਉਣਗੇ ਤੇ ਅੱਗੇ ਪਾਉਂਦੇ ਰਹਿਣਗੇ ਮੇਰੇ ਤੋਂ ਇੱਕ ਵਾਦਾ ਲੈ ਲਿਓ ਉਹਨਾਂ ਨੂੰ ਕਾਨੂੰਨ ਦੇ ਦੇ ਸਾਹਮਣੇ ਆਉਣਾ ਪੈਣਾ ਫਿਰ ਬਾਅਦ ਚ ਨਾ ਕਿਓ ਕਿਉਂਕਿ ਬਾਅਦ ਪੌਲੋਜੀ ਨਹੀਂ ਹੋਣੀ ਕੀ ਜੀ ਬਾਈ ਜਾ ਰਹੇ ਆ ਜੀ ਬੰਗਲਾ ਜਾ ਰਹੇ ਆ ਜੀ ਗ੍ਰਫਤਾਰ ਕੀਤਾ ਜਾ ਤੁਸੀਂ ਹੈਰਾਨ ਰੱਖੋਗੇ ਬੱਚਿਆਂ ਨੂੰ ਅੰਦਰ ਕੀਤਾ ਜਾ ਰਿਹਾ ਹੈ ਜਿਹੜੇ ਜਿਹੜਾ ਵਰਕਰ ਨਹੀਂ ਮਿਲ ਰਿਹਾ ਉਹਦੀ ਘਰ ਵਾਲੀ ਨੂੰ ਅੰਦਰ ਉਹਦੀ ਮਾਤਾ ਨੂੰ ਅੰਦਰ ਚੱਕ ਲੈ ਗਏ ਐ ਇਹ ਤੋਂ ਮਾੜਾ ਕੀ ਹੋ ਸਕਦਾ ਹੈ ਕੋਈ ਨੈਤਿਕਤਾ ਹੁੰਦੀ ਆ ਤੁਸੀਂ ਜਿੱਤ ਗਏ ਹੋ ਧੱਕੇ ਨਾਲ ਜਿੱਤ ਗਏ ਹੋ ਜਿਹੜੀ ਤੁਹਾਡੀ ਬੁਕਲਾਟ ਆ ਦਿਖਾਉਂਦੀ ਐ ਕੀ ਤੁਸੀਂ ਤੁਹਾਡੇ ਦਿਲ ਚ ਸੈਟੀਸਫੈਕਸ਼ਨ ਨਹੀਂ ਹੋਈ ਜਿੱਤਣ ਦੀ ਕਿਉਂਕਿ ਤੁਹਾਨੂੰ ਪਤਾ ਕਿਵੇਂ ਜਿੱਤੇ ਹੋ ਇਸ ਕਰਕੇ ਤੁਸੀਂ ਸੋਚਦੇ ਹੋ ਕਿ ਕਾਲੀ ਵਰਕਰਾਂ ਦੇ ਉੱਤੇ ਅਸੀਂ ਪਰਚੇ ਦਵਾਂਗੇ ਇਹਨਾਂ ਨੇ ਸਾਰੇ ਪਿੰਡਾਂ ਵਿੱਚ ਰੇਡਾਂ ਮਾਰੀਆਂ ਪਿਛਲੇ 2 ਦਿਨਾਂ ਚ ਉਹਨਾਂ ਉੱਥੇ ਘਰਾਂ ਚੋਂ ਲੋਕਾਂ ਨੂੰ ਭਜਾਇਆ ਲੇਡੀਜ਼ ਨੂੰ ਭਜਾਇਆ ਬੱਚਿਆਂ ਨੂੰ ਭਜਾਇਆ ਅਦਾਲਤ ਨੇ ਐਸਐਚ ਉਹ ਅਦਾਲਤ ਜਿਹੜੇ ਐਸਐਚ ਅਦਾਲਤ ਨੇ ਐਸਐਚਓ ਨੂੰ ਝਾੜ ਪਾਈ ਕੀ ਆ ਕੋਈ ਕਾਨੂੰਨ ਹੈ ਬਿਗੈਰ ਕਿਸੇ ਚੀਜ਼ ਦੇ ਬੰਦੇ ਚੱਕੇ ਜਾਂਦੇ ਆ ਐਫਆਈਆਰ ਕਿਤੇ ਦੀ ਲਿਖ ਦਿੰਦੇ ਆ ਆ ਤਾਂ ਐ ਮਿਸ਼ਨ ਤੇ ਲੱਗੇ ਆ ਜਿਵੇਂ ਇਹਨਾਂ ਨੇ ਪੂਰੀ ਜ਼ਿੰਦਗੀ ਰਾਜ ਕਰਨਾ ਮੈਂ ਪੁਲਿਸ ਮੁਲਾਜ਼ਮਾਂ ਨੂੰ ਕਹਿਣਾ ਚਾਹਣਾ ਇੱਕ ਲਿਮਿਟ ਹੈ ਤੁਸੀਂ ਉਹ ਲਿਮਿਟ ਨਾ ਕਰਾਸ ਕਰੋ ਕਿਉਂਕਿ ਜੇ ਲਿਮਿਟ ਕਰਾਸ ਤੁਸੀਂ ਕਰੀ ਜਾਂਦੇ ਹੋ ਫਿਰ ਬਾਅਦ 'ਚ ਐ ਨਾ ਕਿਉਂ ਕਿ ਮੁਲਾਜ਼ਮ ਨਾਲ ਜੇ ਪੁਲਿਸ ਦੇ ਨਾਲ ਆ ਕੁਛ ਕੀਤਾ ਗਿਆ ਜਿਹੜੀਆਂ ਕਰਮੀਆਂ ਨੂੰ ਵੀ ਪਰੇਸ਼ਾਨ ਕੀਤਾ ਜਾ ਰਿਹਾ ਜਿਨ੍ਹਾਂ ਨੇ ਤੁਸੀਂ ਆ ਉਹੀ ਮੈਂ ਕਹਿੰਦਾ ਤੁਸੀਂ ਹਰ ਆਖ ਦੇਖ ਲਓ মিডিਆ ਦੇ ਜਿਹੜੇ ਜਿਹੜੇ ਚੈਨਲ ਨੇ ਕਾਲੀ ਦਲ ਦੀ ਅਧਿਕ ਸਚਾਈ ਦੱਸੀ ਸੀ ਜੋ ਇਲੈਕਸ਼ਨ ਵਿੱਚ ਗੁੰਡਾ ਕਰਦੀ ਉਹ ਦਿਖਾਈ ਸੀ ਉਹਨਾਂ ਤੇ ਵੀ ਪਰਚਾ ਦਿੱਤਾ ਜਾ ਰਿਹਾ ਹੈ ਇੱਥੇ ਮੈਨੂੰ ਲੱਗਦਾ ਜਾਣ ਤਾਂ ਡੀਜੀਪੀ ਸਾਹਿਬ ਦੱਸ ਦੇ ਕਿ ਇੱਥੇ ਪੁਲਿਸ ਲਾ ਪੁਲਿਸ ਜਿਵੇਂ ਫੀਲਡ ਆਰਮੀ ਦਾ ਲਾ ਲੱਗ ਜਾਂਦਾ ਓਵੇਂ ਕੀ ਇੱਥੇ ਪੁਲਿਸ ਸਟੇਟ ਬਣਾਤੀ ਹੈ ਡੈਮੋਕ੍ਰੇਸੀ ਖਤਮ ਕਰਦੀ ਹੈ ਉਹਦੇ ਹਿਸਾਬ ਨਾਲ ਫਿਰ ਅਸੀਂ ਦੇਖਾਂਗੇ ਇਹਨਾਂ ਨੂੰ ਮੈਂ ਵਰਕਰਾਂ ਨੂੰ ਕਹਿਣਾ ਚਾਹੁੰਨਾ ਕੋਈ ਫਿਕਰ ਨਾ ਕਰੋ ਨਹੀਂ ਜਿੱਥੇ ਤੁਹਾਨੂੰ ਕੋਈ ਤੰਗੂਗਾ ਮੈਂ ਉੱਥੇ ਪਹੁੰਚੂਗਾ ਥੋੜੀ ਲੜਾਈ ਅਕਾਲੀ ਦੇ ਲੜੂਗਾ ਅੱਜ ਪਹਿਲੀ ਬੇਲ ਸਾਡੇ ਵਕੀਲ ਸਾਹਿਬ ਨੇ ਆ ਨਾਲ ਖੜੇ ਐ ਇਹਨਾਂ ਨੇ ਪਹਿਲੀ ਸਾਡੇ ਜਿਹੜਾ ਮੀਦ ਵਕ ਅਛੜੇ ਉਹ ਅੰਦਰ ਕੀਤਾ ਸੀ ਵਰਕਰ ਨੂੰ ਬਲਵਿੰਦਰ ਸਿੰਘ ਬਲਵਿੰਦਰ ਜੀ ਐਸ ਐਚਓ ਨੂੰ ਝਾੜ ਪਈ ਤੇ ਉੱਥੇ ਉਹਨਾਂ ਨੂੰ ਹੁਣੀ ਬੇਲ ਕਰਾ ਕੇ ਆਏ ਐ ਸਾਰਿਆਂ ਦੀ ਬੇਲ ਦੇ ਮਗਰ ਅਸੀਂ ਲੱਗਾਂਗੇ ਲੜਾਈ ਲੜਾਂਗੇ ਕੇਸਾਂ ਅਸੀਂ ਤੱਕ ਜਿੰਨਾ ਤੱਕ ਕਾਸ਼ ਨਹੀਂ ਹੁੰਦੇ ਸਾਰੇ ਕੇਸ ਅਸੀਂ ਲੜਾਂਗੇ ਜਿਹੜੇ ਨੇ ਬਹੁਤ ਉਤਾਰੀਆਂ ਤੋਂ ਪੈਸੇ ਮੰਗ ਰਹੇ ਤੁਸੀਂ ਜ਼ਿਕਰ ਮੈਂ ਮੈਂ ਉਹੀ ਮੈਂ ਉਹੀ ਕਹਿਣਾ ਚਾਹਣਾ ਐ ਅਸੀਂ ਕਹਿੰਦੇ ਆ ਹੁਣ ਆ ਹੁਣ ਹਾਰ ਕੇ ਇੱਕ ਧਰਮੀ ਫੌਜੀ ਪਰਿਵਾਰ ਨੂੰ ਗੈਂਗਸਟਰ ਦਾ ਨਾਮ ਦੇਣਾ ਚਾਹੁੰਦੇ ਆ ਪਹਿਲੀ ਗੱਲ ਤਾਂ ਇਹਨੂੰ ਸ਼ਰਮ ਹੋਣੀ ਚਾਹੀਦੀ ਐ ਕੇਜਰੀਵਾਲ ਸਾਹਿਬ ਭਗਵੰਤ ਮਾਨ ਸਭ ਤੋਂ ਵੱਡੇ ਗੈਂਗਸਟਰ ਤੁਸੀਂ ਹੋ ਮੇਰੇ ਕੋਲੇ ਘੱਟ ਤੋਂ ਘੱਟ 100 ਹੈ ਜੀ ਇਹੋਡੇ ਬਟਾ ਜਿੱਥੇ ਲੋਕਾਂ ਨੇ ਮੈਨੂੰ ਕਿਹਾ ਕਿ ਕਿਵੇਂ ਫਰੋਤੀਆਂ ਮੰਗੀਆਂ ਜਾਂਦੀਆਂ ਤੁਸੀਂ ਬਿਲਡਰਾਂ ਤੋਂ ਪਰ ਇਕੜ ਕਰੋੜਾ ਕਰੋੜਾ ਰੁਪਈਆ ਲੈਨੇ ਹੋ ਤੁਸੀਂ ਲਾਇਸੈਂਸ ਪਾਸ ਕਰਨ ਵਾਸਤੇ ਕਰੋੜਾ ਰੁਪਏ ਲੈਨੇ ਹੋ ਆ ਸਾਰੇ ਇਹ ਤੂੰ ਵੱਡਾ ਗੈਂਗਸਟਰ ਕੌਣ ਹੋ ਸਕਦਾ ਹੈ ਕਿ ਤੁਸੀਂ ਪੈਸੇ ਪੁਲਿਸ ਭੇਜ ਕੇ ਪ੍ਰਸ਼ਾਸਨ ਭੇਜ ਕੇ ਉਹਨਾਂ ਨੂੰ ਪੈਸਾ ਸਟੋਰ ਕਰ ਰਹੇ ਹੋ ਇਹ ਆ ਹੈ ਅਸਲੀ ਗੈਂਗਸਟਰ ਤੇ ਧਰਮੀ ਫੌਜੀ ਪਰਿਵਾਰ ਉਹ ਹੈ ਜਿਨੇ ਆਪਣੇ ਕੌਮ ਖਾਤਰ ਆਪਣੀ ਆਪਣੇ ਧਰਮ ਖਾਤਰ ਸਾਰਾ ਕੁਰਬਾਨ ਕਰ ਦਿੱਤਾ ਸ਼ਰਮ ਹੋਣੀ ਚਾਹੀਦੀ ਇਹਨਾਂ ਨੂੰ ਇੱਕ ਧਰਮੀ ਫੌਜੀ ਪਰਿਵਾਰ ਨੂੰ ਗੈਂਗਸਟਰ ਕਹਿਣਾ ਗੈਂਗਸਟਰ ਤਾਂ ਤੁਸੀਂ ਹੋ